ਗਰਮੀ ਜ਼ਿਆਦਾ, ਲੀਡਰ ਪਿਘਲ ਜਾਂਦੇ ਆ।
ਹਾਂ, ਜਦੋਂ ਵੋਟਾਂ ਲੈਣ ਆਉਂਦੇ ਉਸ ਵੇਲੇ ਪਿਘਲਦੇ ਨਹੀਂ, ਵੋਟਾਂ ਤਾਂ ਕਹਿੰਦੇ ਦੇ ਦਿਓ।
ਵੋਟਾਂ ਲੈਣੀਆਂ ਜੇ ਉਹ ਪਿਘਲ ਗਏ ਫੇਰ ਕਿੱਦਾਂ ਹੋਊਗੀ?
ਇਹ ਕੀ ਕਰਨਗੇ?
ਧਿਆਨ ਨਾਲ ਗੱਲ ਕਰਨੀ ਆ। ਹੁਣ ਸਾਡੇ ਵੱਲ ਵੋਟਾਂ ਮੰਗਣਾ ਕੋਈ ਆਵੇ, ਫੇਰ ਨੇ ਕੋਈ ਅਸੀਂ ਢਾਲਣਾ ਆ।
ਅੱਛਾ, ਇਸ ਕਈ ਵਾਰੀ ਆਇਆ।
ਜੋ ਮਰਜ਼ੀ ਹੋਵੇ ਨਾ ਹੋਵੇ।
ਭਾਜੀ, ਇੰਨਾ ਟੈਂਪਰੇਚਰ ਆ ਸੰਤਾਲੀ ਡਿਗਰੀ, ਬੱਚਿਆਂ ਦਾ ਮੂੰਹ ਸੁੱਕਿਆ ਪਿਆ ਵਿਚਾਰਿਆਂ ਨੇ ਪੰਜਾਹ ਸੱਠ ਬਾਲਟੀਆਂ ਸਿੱਟਤੀਆਂ ਹੋਣੀਆਂ ਪਾਣੀ ਦੀਆਂ, ਉਤੋਂ ਕੰਡੇ ਇੰਨੇ ਭਾਜੀ, ਪੰਜ ਘੰਟੇ ਹੋ ਗਏ ਇੱਥੇ ਧੁੱਪ ਦੇ ਵਿੱਚ।
ਹਾਂਜੀ ਹਾਂਜੀ ਚਾਰ ਪੰਜ ਘੰਟੇ ਹੋ ਗਏ ਜੀ।
ਅੱਗ ਦੇ ਨਾਲ ਭਾਜੀ।
ਦੇਖੋ ਤੇ ਬੇਰੀ ਦੇ ਕੰਡੇ ਆਵਾ ਗਾਉਣਿਆ, ਬੁਰਾ ਹਾਲ ਹੋ ਗਿਆ ਸਾਡੇ ਸਾਰੇ ਦਾ।
ਤੁਹਾਨੂੰ ਡੰਪ ਦੇ ਅੰਦਰ ਹੀ ਮਿਲਿਆ।
ਤਾਂ ਆ ਜਾਂਦੀਆਂ ਤੇ ਜਿਹੜਾ ਜਿਹੜੇ ਪੰਛੀ ਆ ਉੜ ਉੜ ਕੇ ਆ ਜਾਂਦੇ ਆ। ਬਹੁਤ ਸਾਰੇ ਵਾਅਦੇ, ਬਹੁਤ ਸਾਰੇ ਲਾਰੇ ਚੱਲ ਜਾਂਦੇ।
ਇਹਨਾਂ ਦੇ ਆਲਣੇ ਨੂੰ
ਇਹਨਾਂ ਦਾ ਆਲਣ, ਇਹਨਾਂ ਦੇ ਆਲਣੇ ਨੂੰ ਇਹ ਅੱਗ ਹਰ ਸਾਲ ਲੱਗਦੀ ਆ। ਕਮੇਟੀ ਨੂੰ ਜਦ ਪਤਾ ਵੀ ਇਹ ਹਰ ਸਾਲ ਅੱਗ ਲੱਗਦੀ ਆ, ਦੇਖੋ ਦੀਵਾਰ ਦਾ ਮਤਾ ਪਾਸ ਆ, ਲੰਬੇ ਸਮੇਂ ਤੋਂ ਪਾਸ ਆ, ਉਹ ਕਿਉਂ ਨਹੀਂ ਬਣ ਰਹੀ?
ਐਂਡ ਪੀਸ, ਪਰ ਕੀ ਇਹਨਾਂ ਨੂੰ ਲਵ ਤੇ ਪੀਸ ਮਿਲ ਰਿਹਾ? ਪੀਸ ਤਾਂ ਨਹੀਂ ਮਿਲ ਰਿਹਾ, ਇੱਕ ਚੀਜ਼ ਸਹੀ ਮਿਲ ਰਹੀ ਆ। ਆਹ ਮੁੰਡੇ ਤੇ ਲਿਖਿਆ ਲੂਸ, ਇਹ ਦੱਸ ਰਿਹਾ ਕਿ ਚਿਹਰਾ ਲੂਸ ਹੋ ਗਿਆ ਹੁਣ ਤਾਂ ਉਡੀਕਦੇ ਉਡੀਕਦੇ। ਆਹ ਮੁੰਡਾ ਕਹਿੰਦਾ ਨਿਊਯਾਰਕ, ਇਹ ਕਹਿੰਦਾ ਸ਼ਾਇਦ ਸਾਨੂੰ ਡੌਂਕੀ ਲਾ ਕੇ ਫਿਰ ਨਿਊਯਾਰਕ ਹੀ ਜਾਣਾ ਪੈਣਾ, ਇੱਥੇ ਤਾਂ ਕੋਈ ਹਾਲਾਤ ਨਹੀਂ ਹੈਗੇ, ਹਾਲਾਤ ਸਾਰੇ ਮਾੜੇ ਆ। ਆਹ ਵੀ ਕਹਿੰਦਾ ਚਿਹਰਾ ਲੂਸ ਹੈ। ਬੱਚੇ ਚਿਹਰੇ ਤਾਂ ਦੇਖੋ ਇੱਕ ਵਾਰੀ ਯਾਰ। ਖਾਲਸਾ ਜੀ ਨੇ ਜਿਹੜੀ ਗੱਲ ਕੀਤੀ ਆ, ਖੇਡਣ ਦੀ ਉਮਰ ਹੈ, ਇਹ ਅੱਗਾ ਬੁਝਾ ਰਹੇ ਆ, ਇਹ ਕੀ ਇਹਨਾਂ ਨੂੰ ਮਿਲ ਰਿਹਾ?
ਕਰੀਏ, ਕੋਈ ਕਿਸੇ ਪਾਰਟੀ ਜਾਈ ਜਾਂਦਾ, ਕੋਈ ਕਿਸੇ ਜਾਈ ਜਾਂਦਾ, ਕਿਹਨੂੰ ਕਹੀਏ ਅਸੀਂ?
ਦਲ ਬਦਲੂਆਂ ਨੂੰ ਸਾਂਭਣ ਤੇ ਲੱਗੇ ਹੋਏ ਆ।
ਬਸ ਆਹ ਤਾਂ ਗੱਲ
ਆਹ ਗੱਲ ਕਰੋ, ਪ੍ਰਧਾਨ ਕਿੰਨੇ ਲੱਗੇ ਆ?
ਦਲ ਬਦਲੂਆਂ ਨੂੰ ਸਾਂਭਣ ਤੇ ਲੱਗੇ ਹੋਏ ਆ ਕਿ ਇਧਰੋਂ ਜਿਹੜਾ ਉਧਰ ਨਾ ਜਾਵੇ, ਕੋਈ ਇਧਰੋਂ ਇੱਧਰ ਨਾ ਜਾਵੇ। ਇਸ ਕਰਕੇ ਉਹਨਾਂ ਨੂੰ ਇਹ ਇਹ ਕੰਮ ਜ਼ਰੂਰੀ ਨਹੀਂ ਹੈਗਾ, ਉਹਨਾਂ ਨੂੰ ਆਪਣੀਆਂ ਪਾਰਟੀਆਂ ਦੇ ਨੁਮਾਇੰਦੇ ਸਾਂਭਣੇ ਜ਼ਰੂਰੀ
ਤੁਹਾਨੂੰ ਹੈਰਾਨ ਨਹੀਂ, ਇੱਕ ਦਿਨ ਆ ਕੇ ਲੀਡਰ ਦਰਵਾਜ਼ਾ ਖੜਕਾਉਂਦੇ ਆ, ਕਹਿੰਦੇ ਫਲਾਨੀ ਪਾਰਟੀ ਨੂੰ ਬਾਜੋ, ਦੂਜੇ ਦਿਨ ਦਰਵਾਜ਼ਾ ਖੜਕਾਉਂਦੇ ਇਹਨੂੰ ਪਾ ਦਿਓ ਜੀ।
ਮੈਂ ਸਿੱਧਾ ਦੱਸਿਆ, ਕਾਂਗਰਸ ਵਾਲੀ ਪਾਰਟੀ ਆਈ ਹੈਗੀ ਹੈ। ਮੈਂ ਕਿਹਾ ਗੱਲ ਸੁਣੋ ਮੇਰੀ, ਜਿਹੜਾ ਇੱਕ ਬੰਦਾ ਨੁਮਾਇੰਦਾ ਖੜਾ ਉਹ ਤਾਂ ਸਾਨੂੰ ਦਿਖਾ ਦਿਓ ਕੌਣ ਆ।
ਸਤਿ ਸ਼੍ਰੀ ਅਕਾਲ ਜੀ ਸਾਥੀਓ, ਇਸ ਸਮੇਂ ਅਸੀਂ ਗਲੀ ਨੰਬਰ ਚਾਰ ਨਵੀਂ ਆਬਾਦੀ ਵਿਖੇ ਮੌਜੂਦ ਹਾਂ। ਪਹਿਲਾਂ ਤੁਹਾਨੂੰ ਡੰਪ ਦੇ ਤਸਵੀਰਾਂ ਦਿਖਾਈਆਂ ਸੀਗੀਆਂ, ਜਦੋਂ ਅੱਗ ਦੀਆਂ ਲਪਟਾਂ ਜਿਹੜੀਆਂ ਉਹ ਛਾਲਾਂ ਮਾਰ ਕੇ ਉਹ ਪ੍ਰਤੀਤ ਹੋ ਰਿਹਾ ਸੀਗਾ ਕਿ ਜਿੱਧਰ ਵਸੋਂ ਆ, ਜਿੱਧਰ ਲੋਕ ਰਹਿੰਦੇ ਉੱਧਰ ਨਾ ਪਹੁੰਚ ਜਾਵੇ। ਔਰ ਇੱਧਰਲੇ ਪਾਸੇ ਦੇਖੋ ਕਿ ਛੋਟੇ ਛੋਟੇ ਬੱਚੇ, ਬਜ਼ੁਰਗ, ਨੌਜਵਾਨ ਸਾਰੇ ਲੱਗੇ ਹੋਏ ਆ ਬਾਲਟੀਆਂ ਰਾਹੀਂ ਅੱਗ ਬੁਝਾਉਣ ਨੂੰ। ਇੱਕ ਪਾਸੇ ਤਾਂ ਅਸੀਂ ਕਹਿੰਦੇ ਆ ਕਿ ਸਾਡੇ ਦੇਸ਼ ਦੇ ਇਹ ਹਾਲਾਤ ਆ ਕਿ ਸਾਡਾ ਦੇਸ਼ ਨੰਬਰ ਵਨ ਬਣ ਜਾਊਗਾ ਹੌਲੀ ਹੌਲੀ, ਪਰ ਆਹ ਹਾਲਾਤ ਤੁਹਾਨੂੰ ਕਿਸੇ ਪਾਸੇ ਵੀ ਨੰਬਰ ਵਨ ਲੱਗਦੇ ਆ? ਅਸੀਂ ਆਪਣੇ ਸ਼ਹਿਰ ਦੀ ਗੱਲ ਕਰਦੇ ਆ ਜੀ, ਸਾਡਾ ਸ਼ਹਿਰ ਨੰਬਰ ਵਨ ਆ। ਆਹ ਤਾਂ ਮੈਂ ਕਹਿੰਦਾ ਜ਼ੀਰੋ ਤੋਂ ਵੀ ਥੱਲੇ ਵਾਲਾ ਕੰਮ ਆ ਕਿ ਹਾਲੇ ਤਾਂ ਅਸੀਂ ਇਉਂ ਪ੍ਰਤੀਤ ਹੁੰਦਾ ਕਿ ਧਰਤੀ ਤੇ ਨਵੇਂ ਨਵੇਂ ਆਏ ਆ, ਸਾਡੇ ਕੋਲ ਕੋਈ ਔਜ਼ਾਰ ਹੀ ਹੈ ਨਹੀਂ। ਆਹ ਬਾਲਟੀਆਂ ਰਾਹੀਂ ਆਹ ਬੱਚੇ ਦਾ ਦੇਖੋ ਕਿਵੇਂ ਤੌਲੀਆ ਨੁੱਚੜਦਾ ਪਿਆ, ਕਿਉਂਕਿ ਸੇਕ ਇੱਥੇ ਇੰਨੇ ਇੰਨਾ ਜ਼ਿਆਦਾ, ਖੜਨਾ ਬਹੁਤ ਔਖਾ ਹੈ। ਮੇਰੇ ਖਿਆਲ ਇੰਨੀ ਇੰਨੀ ਜਗ੍ਹਾ 'ਚ ਤਾਪਮਾਨ ਪੰਜਾਹ ਤੋਂ ਉੱਤੇ ਟੱਪ ਗਿਆ ਹੋਣਾ ਨਾ ਜੀ। ਹੈਂ?
ਹਾਂਜੀ।
ਤੇ ਕਦੋਂ ਦੇ ਲੱਗੇ ਤੁਸੀਂ?
ਸਾਨੂੰ ਪੰਜ ਘੰਟੇ ਹੋ ਗਏ ਜੀ।
ਪੰਜ ਘੰਟੇ ਹੋ ਗਏ?
ਪੰਜ ਘੰਟੇ ਸਾਨੂੰ ਲਗਾ- ਲਗਾਤਾਰ ਲੱਗਣ ਹੋ ਗਿਆ। ਅੱਗ ਅੱਗ ਜਿਹੜੀ ਸਾਡੇ ਤੋਂ ਉੱਪਰ ਤੇ ਜਾਂਦੀ ਸੀ।
ਹਾਂ।
ਜਿਸ ਵੇਲੇ ਬੰਦੇ ਸਾਰੇ ਬੱਸ ਮੈਂ ਇਹੀ ਪੈਪ ਲਾ ਕੇ ਮੈਂ ਲਾਈਨ ਬਣਾਈ ਆ ਬਾਲਟੀਆਂ ਲੈ ਕੇ, ਫਿਰ ਅੱਗੇ ਮੈਂ ਜਾ ਕੇ ਇਹ ਮੇਰੇ ਅਹ, ਭਾਣਜਾ ਸੀ, ਅਸੀਂ ਜਾ ਕੇ ਅੱਗੇ ਉਹ ਲੇਟਾਂ ਦੇ ਵਿੱਚ ਖੜ ਕੇ ਅੱਗ ਬੁਝਾਈ ਆ। ਸਾਰਾ ਦੇਖੋ ਪੂਰਾ ਹਾਲ ਸਾਡਾ ਹੋ ਗਿਆ।
ਤੇ ਕੋਈ ਲੀਡਰ ਪਹੁੰਚਿਆ?
ਲੀਡਰ ਸਾਡੇ ਕੋਲ ਜੀ ਆਹ ਦੇਖੋ ਸਰਦਾਰ ਜੀ ਪਰਮ ਖਾਲਸਾ ਜੀ ਆਏ ਆ।
ਪਰਮ ਖਾਲਸਾ ਇੱਥੇ ਆਏ ਨੇ, ਦਿਖਾ ਦਿਓ ਇਹ ਤਸਵੀਰ।
ਉਹ ਉਹ ਆਏ ਆ, ਹੋਰ ਤੇ ਕੋਈ ਨਹੀਂ ਪਹੁੰਚਿਆ ਹੈਗਾ।
ਖਾਲਸਾ ਜੀ ਨੂੰ ਕਿੰਨੀ ਦੇਰ ਹੋ ਗਈ ਆਇਆ ਨੂੰ?
ਇਹਨਾਂ ਨੂੰ ਵੀ ਅ, ਦੋ ਢਾਈ ਘੰਟੇ ਹੋ ਗਏ ਇਹਨਾਂ ਨੂੰ ਆਏ ਨੂੰ, ਦੋ ਘੰਟੇ।
ਇਹ ਵਿਚਾਰੇ ਇੱਥੇ ਹੀ ਜਾਂਦੇ, ਸਾਡੇ ਨਾਲ ਲੱਗੇ ਹੋਏ ਆ ਸਾਰੇ। ਇਹ ਅੱਜ ਕੱਲ੍ਹ ਸਾਰੀ ਜਿੰਨੀ ਇਹ ਬੁੜੀਆਂ ਸਾਰੀਆਂ ਪੈਪ ਲੈ ਕੇ ਫਿਰਦੀਆਂ ਸੀ ਪਾਣੀ ਦੇ ਮਗਰ ਮਗਰ ਆ ਕੇ ਪਿੱਛੇ ਕਦੇ ਸਾਰਾ ਕੰਮ ਕੀਤਾ।
ਬਹੁਤ ਤੇਜ਼ ਸੀ, ਫਿਰ ਇਹਦਾ ਹੌਸਲਾ ਕਿੱਦਾਂ?
ਹੌਸਲਾ ਹੀ ਮਰ ਜਾਣਾ, ਹੋਰ ਕੀ ਹੋਇਆ ਹੈ? ਮੈਂ ਮਰ ਗਿਆ। ਇਹ ਨਿਆਣੇ ਨਿਆਏ ਨਿਕਲੇ ਕੇ ਅੰਦਰ ਮਰ ਜਾਂਦੇ।
ਸਾਡੇ ਬੱਚੇ ਅੰਦਰ ਆ, ਅਸੀਂ ਅੱਗ ਦੇਖਣੀ ਤਾਂ ਅਸੀਂ ਆਪਣੀ ਜਾਨ ਦੇਖਣੀ ਆ।
ਅੱਗ ਲੱਗ ਜਾਂਦੀ ਅੰਦਰ, ਨਿਆਣੇ ਜਾਂਦੇ ਲੱਗਦੇ। ਸਾਡੇ ਭਾਸ਼ਾ ਤਾਂ ਆਪਣੀ ਜ਼ਿੰਦਗੀ ਭੋਗ ਲਈ, ਉਹ ਨਿਆਣੇ ਦੇ ਨਿਆਣੇ ਤੇ ਬਚਦੇ। ਆਹ ਕਿੰਨੇ ਕਿੰਨੇ ਨਿਆਣੇ ਕਿੱਤੇ ਲੱਗੇ ਹੋਏ ਦੇਖੋ। ਆਹ ਮੁੰਡੇ ਨੇ ਵਿੱਚ ਵੜ ਕੇ ਕੰਮ ਕੀਤਾ ਇਸ ਮੁੰਡੇ ਨੇ।
ਇਹਨਾਂ ਬੱਚਿਆਂ ਨੂੰ ਲੂਹ ਲੱਗ ਜਵੇ, ਕੌਣ ਜ਼ਿੰਮੇਵਾਰ ਹੈ ਫਿਰ?
ਫਿਰ ਸਰਕਾਰੀ ਜ਼ਿੰਮੇਵਾਰ ਆ, ਜਾਂ ਫਿਰ ਇੱਥੇ ਦੇ ਐਮਸੀ ਜ਼ਿੰਮੇਵਾਰ ਆ, ਜਾਂ ਫਿਰ ਪ੍ਰਧਾਨ ਜ਼ਿੰਮੇਵਾਰ ਆ।
ਹੁਣ ਅਸੀਂ ਖੜੇ
ਇੱਧਰ ਦੇ
ਮਹੱਲੇ ਦਾ ਐਮਸੀ ਤੱਕ ਨਹੀਂ ਆਇਆ ਹਲੇ ਤੱਕ।
ਐਮਸੀ ਕੌਣ ਹੈ?
ਚੇਤਰਾਮ ਜੀ ਹਲੇ ਤੱਕ ਪਹੁੰਚੇ ਨਹੀਂ, ਫੋਨ ਵੀ ਕਰਦੇ ਉਹ ਆਇਆ ਹੀ ਨਹੀਂ। ਚੇਤਰਾਮ ਐਮਸੀ ਨਹੀਂ ਪਹੁੰਚਿਆ।
ਸਾਰੇ ਇੱਥੇ ਸਿਰਫ ਆਣਾ ਵੋਟਾਂ ਦੇ ਟਾਈਮ ਨਾਲ।
ਕੀਤਾ ਕਹਿੰਦੇ ਮੈਂ ਆਇਆ ਆਇਆ ਹੀ ਨਹੀਂ।
ਵੋਟਾਂ ਦੇ ਟਾਈਮ ਨਾਲ ਆਉਣਾ, ਮੁੜ ਕੇ ਪੰਜ ਸਾਲ ਨਹੀਂ ਕਿਸੇ ਨੇ ਆਣਾ।
ਅਸਲ 'ਚ ਗੱਲ ਕੀ ਹੈ, ਗਰਮੀ ਜ਼ਿਆਦਾ, ਲੀਡਰ ਪਿਘਲ ਜਾਂਦੇ ਆ।
ਜਦੋਂ ਵੋਟਾਂ ਲੈਣ ਆਉਂਦੇ ਉਸ ਵੇਲੇ ਪਿਘਲਦੇ ਨਹੀਂ, ਵੋਟਾਂ ਤਾਂ ਕਹਿੰਦੇ ਦੇ
ਵੋਟਾਂ ਲੈਣੀਆਂ, ਜੇ ਉਹ ਪਿਘਲ ਗਏ ਫੇਰ ਕਿੱਦਾਂ ਹੋਊਗੀ?
ਕੀ ਕਰਨਗੇ?
ਧਿਆਨ ਨਾਲ ਗੱਲ ਕਰਨੀ ਆ। ਹੁਣ ਸਾਡੇ ਵੱਲ ਵੋਟਾਂ ਮੰਗਣਾ ਕੋਈ ਆਵੇ, ਫੇਰ ਇਹਨੇ ਕੋਈ ਢਾਲਣਾ ਆ।
ਅੱਛਾ, ਇਸ ਕਈ ਵਾਰੀ ਆਇਆ।
ਜੋ ਮਰਜ਼ੀ ਹੋਵੇ ਨਾ ਹੋਵੇ।
ਇੱਥੋਂ ਅੱਗ ਸਟਾਰਟ ਹੋ ਕੇ ਉਹ ਦੇਖੋ, ਉਹ ਉੱਥੇ ਤੱਕ ਅੱਗ ਗਈ ਹੋਈ।
ਕਿੰਨੇ ਸਿਆਣੇ ਬੰਦੇ ਆ। ਉਹ ਤੱਕ ਅੱਗੇ ਹੀ ਸਾਰੀ ਬਚ ਗਿਆ, ਸਾਰੇ ਬਚ ਗਏ।
ਨਹੀਂ, ਫਿਰ ਲੀਡਰ ਕੀ ਵੇਟ ਕਰਦੇ, ਅਫਸੋਸ ਤੇ ਆਉਂਗੇ?
ਸਾਡੇ ਕੋਲ ਆਉਂਦਾ
ਇਹ ਵੇਟ ਕਰ ਰਹੇ ਆ।
ਵੇਟ ਕਰਦੇ ਹੋ, ਹੋਰ ਉਹਨਾਂ ਨੇ ਕਿਹੜੀ?
ਦੇਖੋ, ਮੈਂ ਇੱਕ ਆਡੀਅੰਸ ਜਿਹੜੀ ਘਰ ਪਰਿਵਾਰਕ ਪਰਿਵਾਰਕ ਮੈਂਬਰ ਜਿਹੜੇ ਘਰ ਬੈਠੇ ਨੂੰ ਦੱਸ ਦਵਾਂ ਕਿ ਇੱਥੇ ਖੜਨਾ ਬਿਲਕੁਲ ਔਖਾ ਆ। ਇੰਨਾ ਸੇਕ ਆ, ਇੰਨੀ ਗਰਮੀ ਆ, ਬਹੁਤ ਮੁਸ਼ਕਿਲ ਆ। ਹਾਲਾਂਕਿ ਇਹਨਾਂ ਨੇ ਅੱਗ ਤੇ ਆਪ ਕਾਬੂ ਪਾ ਲਿਆ, ਪਰ ਫਿਰ ਵੀ ਖੜਨਾ ਬਹੁਤ ਔਖਾ। ਜਿੰਨੇ ਸਰੀਰ ਹੈ ਨਾ, ਮਤਲਬ ਇੰਨਾ ਸੇਕ ਪੈ ਰਿਹਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਅਸੀਂ ਸਰ ਮਹਿਸੂਸ ਕਰ ਸਕਦੇ।
ਇਹ ਜਿਹੜਾ ਡੰਪ ਆ, ਇਹ ਮਹੱਲੇ ਦੇ ਵਿੱਚ ਲਾਇਆ ਆ। ਇਹ ਹਰ ਸਾਲ ਅਸੀਂ ਆਹੀ ਨਤੀਜਾ ਭੁਗਤਦੇ ਆ, ਹਰ ਸਾਲ ਏਦਾਂ ਹੀ ਆਹੀ ਆਹੀ ਹਰ ਸਾਲ ਆਹੀ ਹਾਲ ਹੁੰਦਾ ਹੈ।
ਨੁਕਸਾਨ ਹੁੰਦਾ ਹਰ ਸਾਲ?
ਧੂੰਆਂ ਚੱਲ ਜਾਊਗਾ, ਆਹ ਉੱਥੇ ਬੰਦੇ ਬਚ ਜੂਗੇ? ਆ ਸਾਰੇ ਸ਼ਹਿਰ ਤੇ ਗੰਦ ਆ, ਉਹ ਥੱਲੇ ਧੂੰਆਂ ਜਾਂਦਾ ਹੁਣ।
ਦੇਖੋ, ਜਦ ਹਵਾ ਇੱਧਰਲੇ ਪਾਸੇ ਆਣੀ, ਫਿਰ ਇੱਧਰ ਨੂੰ ਆ ਜਾਣਾ।
ਨਹੀਂ ਆਇਆ ਆਈ ਹੈ ਤਾਂ ਅਸੀਂ ਬਸੇ ਬਸੀ ਬਚੇ ਆ। ਜਿ- ਜਿਸ ਵੇਲੇ ਸੂਰਜ ਬੰਦਾ ਮੁਰਦਾ ਮਰਦਾ, ਉਹ ਥੱਲੋਂ ਧੂੰਆਂ ਨਿਕਲਦਾ ਕਾਲਾ, ਉਹ ਚੱਲ ਜਾ ਹੋਗਾ ਪਰੇ ਹੋ ਜਾ ਵੀ ਹੁਣ ਬੰਦਾ ਅੱਗ ਲੱਗੀ ਅਸਲੀ, ਇਹ ਸਾਰੀ ਅਸਲੀ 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 ਅੱਗ ਆ।
ਮੈਂ ਅਸੀਂ ਦਿਖਾਤੀ ਪਹਿਲਾਂ ਤਸਵੀਰਾਂ। ਬੱਚੇ, ਤੁਹਾਨੂੰ ਤੁਸੀਂ ਸਵੇਰ ਦੇ ਲੱਗੇ ਆ, ਤੁਹਾਡੇ ਮਨ 'ਚ ਕਿੰਨੀ ਕਿ ਨਿਰਾਸ਼ਾ ਹੁੰਦੀ ਆ?
ਬਹੁਤ ਨਿਰਾਸ਼ਾ ਆਂਦੀ ਆ।
ਕਿ ਕੋਈ ਨਹੀਂ ਆਇਆ ਹਾਲ ਪੁੱਛਣ?
ਕੋਈ ਨਹੀਂ ਆਇਆ, ਫਿਰ ਵੋਟਾਂ ਲੈਣ ਆ ਜਾਂਦੇ ਸਾਰੇ ਹੀ।
ਫਿਰ ਤੁਸੀਂ ਬੜੇ ਹੋ ਕੇ ਕਿਹਨੂੰ ਪਾਉਂਗੇ? ਕਿ ਬਾਹਰ ਹੀ ਚੱਲ ਜਾਣਾ?
ਕਿਸੇ ਨੂੰ ਵੀ ਨਹੀਂ।
ਅੱਛਾ, ਆਹ ਤਾਂ ਆਹ ਤਾਂ ਮੇਰਾ ਭਰਾ ਪੋਸਟਰ ਧੋਂਦਾ ਸੀ, ਕਹਿੰਦਾ ਨਕੰਮਾ ਕੋਈ ਆਇਆ ਤਾਂ ਨਹੀਂ, ਪੋਸਟਰ ਹੀ ਧੋ ਦਵਾਂ ਇਹਨਾਂ ਦੇ। ਹੈ ਕਹਿੰਦੇ ਇਹ ਫੋਟੋਆਂ 'ਚ ਹੀ ਐ ਕਰੀ ਜਾਂਦੇ, ਕਹਿੰਦਾ ਇਹਨਾਂ ਦੇ ਹੱਥ ਉੱਤ ਧੋ ਦਵਾਂ ਮੈਂ। ਆਹ ਦੇਖੋ, ਆਹ ਮੁੰਡੇ।
ਭਾਜੀ, ਇੰਨਾ ਟੈਂਪਰੇਚਰ ਆ ਸੰਤਾਲੀ ਡਿਗਰੀ, ਬੱਚਿਆਂ ਦਾ ਮੂੰਹ ਸੁੱਕਿਆ ਪਿਆ ਵਿਚਾਰਿਆਂ ਨੇ ਪੰਜਾਹ ਸੱਠ ਬਾਲਟੀਆਂ ਸਿੱਟਤੀਆਂ ਹੋਣੀਆਂ ਪਾਣੀ ਦੀਆਂ, ਉਤੋਂ ਕੰਡੇ ਇੰਨੇ ਭਾਜੀ, ਪੰਜ ਘੰਟੇ ਹੋ ਗਏ ਇੱਥੇ ਧੁੱਪ ਦੇ ਵਿੱਚ।
ਚੱਲੀ ਆ, ਢਾਈ ਘੰਟੇ ਚੱਲੀ ਆ।
ਹਾਂਜੀ ਹਾਂਜੀ, ਚਾਰ ਪੰਜ ਘੰਟੇ ਹੋ ਗਏ ਜੀ।
ਅੱਗ ਦੇ ਨਾਲ ਭਾਜੀ।
ਦੇਖੋ ਤੇ ਬੇਰੀ ਦੇ ਕੰਡੇ ਹਵਾ ਗਾਉਣਿਆ, ਬੁਰਾ ਹਾਲ ਹੋ ਗਿਆ ਸਾਡੇ ਸਾਰੇ ਦਾ।
ਸਾਨੂੰ ਡੰਪ ਦੇ ਅੰਦਰ ਹੀ ਮਿਲਿਆ ਸੀ।
ਹਾਂਜੀ, ਇਹ ਇਹ-
ਮੈਂ ਭਾਜੀ ਤਦ ਆ ਗਿਆ ਸੀਗਾ ਉੱਥੋਂ ਕਿ ਸਾਡੇ ਇੱਧਰ ਨਾ ਬਿਲਕੁਲ ਹੀ ਨਾਲ, ਬਿਲਕੁਲ ਮੇਰੇ ਘਰ ਹਾਂਜੀ, ਸਹਿਯੋਗ ਕੀ ਕਰਨਾ, ਆਪਾਂ ਤਾਂ ਹਰ ਵੇਲੇ ਨਾਲੇ ਰਹਿੰਦੇ ਆ।
ਵੀ ਸਾਰਾ ਆਪਣੇ ਨਾਲ ਦਾ ਸਹਿਯੋਗ ਤਾਂ ਕਰਨਾ।
ਸਟਾਰਟਿੰਗ ਵਿੱਚ ਨਾ ਜਦੋਂ ਵੀ ਭਾਜੀ ਇਲੈਕਸ਼ਨ ਆਉਂਦੇ ਆ, ਕੋਈ ਵੀ ਪਾਰਟੀ ਵਾਅਦਾ ਕਰਕੇ ਚਲੇ ਜਾਂਦੀ ਹੈ।
ਸਾਰੀਆਂ ਹੁਣ ਵੀ ਕਰਦੀਆਂ ਹੋਣੀਆਂ ਤੁਹਾਨੂੰ?
ਹੁਣ ਵੀ ਕਰਦੀਆਂ ਹੈ।
ਠੀਕ ਹੈ ਨਾ? ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਹੈ, ਇਹ ਸਾਡੇ ਤੋਂ ਨਰਕ ਦੂਰ ਸਿੱਟਿਆ ਜਾਵੇ।
ਨਰਕ ਭਰੀ ਜ਼ਿੰਦਗੀ ਆ।
ਨਰਕ ਭਰੀ ਹੈ ਜੀ।
ਅ- ਹੁਣ ਅਸੀਂ ਕਿੱਦਾਂ ਚੱਪ ਕੇ ਕਿੰਨੀ ਧੁੱਪ ਚ ਹੋ ਗਏ।
ਕੰਧਾਂ ਵੀ ਨਹੀਂ ਨਾ ਪਾ ਰਹੇ।
ਕਿੰਨੇ ਧੁੱਪ 'ਚ?
ਪੂਰੀਆਂ ਕੰਧਾਂ ਦੇ ਆਰਡਰ ਹੋਏ ਹੋਆ ਬੇ ਪੁੱਛਿਆ ਉੱਪਰ ਕੰਧਾਂ ਚੁੱਕੀਆਂ ਜਾਣ, ਕੋਈ ਕੰਧ ਨਹੀਂ ਬਣਾਉਣ ਆ ਰਿਹਾ।
ਇਹ ਤਾਂ ਅੱਗ- ਅੱਗ ਦਾ ਤੂਫਾਨ ਹੈ।
ਪਿੱਛੋਂ ਆਰਡਰ ਆਇਆ ਪਰ ਐਮਸੀ ਕੁਛ ਨਹੀਂ ਕਰ ਰਿਹਾ।
ਸਾਢੇ ਚਾਰ ਕਰੋੜ ਰੁਪਈਆ।
ਸਾਢੇ ਚਾਰ ਕਰੋੜ ਰੁਪਏ ਦੀ ਆਫਰ ਆਈ ਹੋਈ ਸੀ, ਉਹ ਕਿੱਥੇ ਗਿਆ?
ਸਾਡੇ ਕੋਲ ਨਹੀਂ ਆਈ ਜੀ।
ਹਾਂ, ਜਦ ਤੱਕ ਤੁਸੀਂ ਤੇ ਸੁਣੀ ਹੈ, ਇਹ ਗੱਲ ਸੁਣੀ ਤਾਂ ਹੈਗੀ ਆ।
ਮੇਰੀ ਗੱਲ ਸੁਣੋ, ਲੀਡਰ ਤਾਂ ਬਹੁਤ ਕੁਝ ਕਹਿੰਦਾ।
ਫਿਰ ਸੁਣੀ ਹੈ, ਸਾਢੇ ਸਾਢੇ ਚਾਰ ਕਰੋੜ ਦੀ ਆਫਰ ਹੈ, ਉਹ ਕਿੱਥੇ ਗਿਆ ਸਾਢੇ ਚਾਰ ਕਰੋੜ ਰੁਪਈਆ?
ਖਾਲਸਾ ਜੀ ਆਈਓ ਇੱਕ ਮਿੰਟ, ਖਾਲਸਾ ਜੀ ਆਓ। ਖਾ- ਖਾਲਸਾ ਜੀ ਦਾ ਅਵਾਰਡ ਵੀ ਨਹੀਂ ਮੇਰੇ ਖਿਆਲ, ਇਹਨਾਂ ਦਾ ਅਵਾਰਡ ਵੀ ਨਹੀਂ, ਇਹਨਾਂ ਦਾ ਅਵਾਰਡ ਵੀ ਨਹੀਂ ਆ, ਫਿਰ ਵੀ ਆਏ ਹੋਏ, ਕਹਿੰਦੇ ਦੋ ਢਾਈ ਘੰਟੇ ਤੋਂ ਇੱਥੇ ਮੌਜੂਦ ਆ।
ਸਾਡੀ ਮਦਦ ਕਰ ਰਿਹਾ ਵਿਚਾਰੇ।
ਖਾਲਸਾ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਹਾਡੀ ਸ਼ਲਾਘਾ ਕਿ ਇੰਨੀ ਗਰਮੀ ਵਿੱਚ, ਇੰਨੇ ਤਾਪਮਾਨ 'ਚ ਤੁਸੀਂ ਆਏ ਆ। ਹਾਂ, ਪਰ ਇਹ ਸਾਢੇ ਚਾਰ ਕਰੋੜ ਦੀ ਗੱਲ ਕਰਨ ਲੱਗ ਪਏ ਜੀ, ਮੈਂ ਕੋਲ ਜਵਾਬ।
ਮੈਂ ਦੇਖੋ, ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਅੰਗਦ ਸਿੰਘ ਐਮਐਲਏ ਸੀਗੇ, ਉਹਨਾਂ ਨੇ ਕਿਹਾ ਬਈ ਇਹ ਡੰਪ ਇੱਥੋਂ ਸ਼ਿਫਟ ਕਰ ਦਿਆਂਗੇ। ਠੀਕ ਹੈ ਜੀ, ਗੱਲਾਂ ਵੀ ਚੱਲੀਆਂ, ਮਤਲਬ ਹਰ ਵਾਰ ਗੱਲਾਂ ਦੇ ਵਿੱਚ ਇਲੈਕਸ਼ਨ ਦੌਰਾਨ ਕੋਈ ਪਾਰਟੀ ਹੋਵੇ, ਦੇਖੋ ਮੈਂ ਬੇਝਿਜਕ ਹੋ ਕੇ ਗੱਲ ਕਹਿਣਾ ਵੀ ਇਹਨਾਂ ਲੋਕਾਂ ਨੇ ਲੰਬੇ ਸਮੇਂ ਤੋਂ ਇਹ ਸੰਤਾਪ ਹਟਾਉਂਦੇ ਆ।
ਇਲੈਕਸ਼ਨ ਦੌਰਾਨ ਤਾਂ ਸਾਰਿਆਂ ਨੇ ਕਿਹਾ।
ਜਿਸ ਤਰ੍ਹਾਂ ਬੀਬੀਆਂ ਨੇ ਕਿਹਾ ਕਿ ਜਦੋਂ ਵੋਟਾਂ ਆ ਜਾਂਦੀਆਂ ਤੇ ਜਿਹੜਾ ਜਿਹੜੇ ਪੰਛੀ ਆ ਉੜ ਉੜ ਕੇ ਆ ਜਾਂਦੇ ਆ, ਬਹੁਤ ਸਾਰੇ ਵਾਅਦੇ, ਬਹੁਤ ਸਾਰੇ ਲਾਰੇ ਚੱਲ ਜਾਂਦੇ।
ਇਹਨਾਂ ਦੇ ਇਹਨਾਂ ਦੇ ਆਲ੍ਹਣੇ ਨੂੰ ਤਾਂ ਹੁਣ ਅੱਗ ਲੱਗੀ ਹੈ ਨਾ।
ਇਹਨਾਂ ਦਾ ਆਲਣ ਇਹਨਾਂ ਦੇ ਆਲਣੇ ਨੂੰ ਇਹ ਅੱਗ ਹਰ ਸਾਲ ਲੱਗਦੀ ਆ। ਕਮੇਟੀ ਨੂੰ ਜਦ ਪਤਾ ਵੀ ਇਹ ਹਰ ਸਾਲ ਅੱਗ ਲੱਗਦੀ ਆ, ਦੇਖੋ ਦੀਵਾਰ ਦਾ ਮਤਾ ਪਾਸ ਆ, ਲੰਬੇ ਸਮੇਂ ਤੋਂ ਪਾਸ ਆ, ਉਹ ਕਿਉਂ ਨਹੀਂ ਬਣ ਰਹੀ? ਕਮੇਟੀ ਦਾ ਕੰਮ ਆ ਜਦੋਂ ਕੂੜਾ ਇਕੱਠਾ ਹੋ ਗਿਆ ਉਹਦੇ ਉੱਤੇ ਮਿੱਟੀ ਪਾਉਣੀ ਆ, ਔਰ ਮਿੱਟੀ ਦਾ ਟੈਂਡਰ ਵੀ ਹੁੰਦਾ, ਉਹਦੇ ਪੈਸੇ ਵੀ ਆ, ਉਹ ਕਿੱਥੇ ਜਾ ਰਹੇ ਆ? ਅਸੀਂ ਨਗਰ ਕੌਂਸਲ 'ਚ ਤਾਂ ਤਾਂ ਗੱਲ ਕਰਾਂਗੇ ਜੇ ਨਗਰ ਕੌਂਸਲ ਮੀਟਿੰਗਾਂ ਕਰੂਗੀ।
ਜੀ ਜੀ ਜੀ।
ਸਾਨੂੰ ਦੋ ਸਾਲ ਤੋਂ ਉੱਪਰ ਸਮਾਂ ਬਣਾਇਆ ਨੂੰ ਹੋ ਗਿਆ। ਦੋ ਸਾਲ ਦੇ ਦੌਰਾਨ ਮੇਰੇ ਹਿਸਾਬ ਨਾਲ ਛੇ ਤੋਂ ਸੱਤ ਮੀਟਿੰਗਾਂ ਹੋਈਆਂ, ਤੇ ਅਸੀਂ ਜੇ- ਜਿਸ ਮੰਚ ਤੇ ਗੱਲ ਰੱਖਣੀ ਆ ਐਮਸੀ ਨੇ ਜਾ ਕੇ, ਜੇ ਉਹ ਮੰਚ ਐ ਨਹੀਂ ਤਾਂ ਗੱਲ ਕਿੱਥੇ ਕਰਾਂਗੇ? ਮੈਂ ਇੱਥੇ ਇੱਕ ਪਰਿਵਾਰਕ ਰੂਪ 'ਚ ਆਇਆ, ਮੈਂ ਕੋਈ ਰਾਜਨੀਤਿਕ ਰੂਪ ਦੇ ਵਿੱਚ ਨਹੀਂ ਆਇਆ। ਮੈਨੂੰ ਫੋਨ ਆਇਆ, ਜੋ ਮੈਂ ਐਫਰਟ ਕਰ ਸਕਦਾ ਸੀ fire ਬ੍ਰਿਗੇਡ ਨੂੰ, ਅਫਸਰਾਂ ਨੂੰ ਬਾਰ-ਬਾਰ।
ਸਾਹਿਬ ਨਾਲ ਵੀ ਗੱਲ ਕਰ
ਮੇਰੀ ਈਓ ਸਾਹਿਬ ਨਾਲ ਵੀ ਗੱਲ ਹੋ ਰਹੀ ਸੀ ਕਿ ਇਹ ਮਹੱਲੇ ਦੇ ਅੰਦਰ ਛੋਟੀ ਗੱਡੀ ਵੜਨੀ ਆ, ਤੇ fire ਅਫਸਰ ਦਾ ਕੀ ਸੀ ਕਿ ਸਾਡੇ ਕੋਲ ਸਿਰਫ ਦੋ ਗੱਡੀਆਂ, ਛੋਟੀ ਗੱਡੀ ਹੈ ਨਹੀਂ।
ਵੱਡੀ ਤਾਂ ਇੱਕ ਵੀਆਈਪੀ ਵੀ ਲੱਗੀ ਗਈ।
ਤੁਸੀਂ ਇੱਕ ਵੀਆਈਪੀ 'ਚ ਲੱਗੀ ਹੋਆ, ਉਹ ਕਹਿੰਦਾ ਜੀ ਅ, ਸਾਡੇ ਕੋਲ ਦੋ ਗੱਡੀਆਂ।
ਅੱਛਾ, ਇਹ ਵੀਆਈਪੀ ਨਹੀਂ, ਇਹ ਇੰਪੋਰਟੈਂਟ ਨਹੀਂ।
ਮੈਂ ਉਹਨੂੰ ਇਹੀ ਗੱਲ ਕੀਤੀ ਸੀ ਈਓ ਨੂੰ ਕਿ ਜੇ ਇਹ ਲੋਕਾਂ ਦੇ ਘਰਾਂ ਦੇ ਵਿੱਚ ਅੱਗ ਵੜ ਗਈ ਜਾਂ ਕਿਸੇ ਦਾ ਜਾਨੀ ਨੁਕਸਾਨ ਹੋ ਗਿਆ, ਇਹ ਵੀਆਈਪੀ ਲੋਕਾਂ ਨਾਲੋਂ ਜ਼ਿਆਦਾ ਇਹਨਾਂ ਦੀਆਂ ਜਾਨਾਂ ਕੀਮਤੀ ਹੈ ਕਿ ਵੀਆਈਪੀ ਡਿਊਟੀ ਜ਼ਰੂਰੀ ਆ?
ਇਹਨਾਂ ਕਰਕੇ ਵੀਆਈਪੀ ਆ।
ਬਿਲਕੁਲ, ਇਹਨਾਂ ਦੇਖੋ ਮੇਰੀ ਗੱਲ,
ਦੇਖੋ ਘਰਾਂ 'ਚ ਪਤਾ ਨਹੀਂ ਕਦੋਂ ਬਣਨੀ, ਦਿਲ 'ਚ ਤਾਂ ਵੜ ਗਈ, ਸਾਹਾਂ 'ਚ ਤਾਂ ਵੜ ਗਈ, ਫੇਫੜੇ 'ਚ ਤਾਂ ਵੜ ਗਈ।
ਬਿਲਕੁਲ। ਤੁਸੀਂ ਇਹ ਦੇਖੋ ਕਿ ਜਿਹੜੇ ਦਮੇ ਦੇ ਪੇਸ਼ੈਂਟ ਆ, ਉਹ ਉਹਨਾਂ ਦੀ ਜਾਨ ਨੂੰ ਕਿੱਡਾ ਖਿਲਵਾੜ ਆ, ਔਰ ਇਹ ਕਿੰਨਾ ਜ਼ਹਿਰੀਲਾ ਧੂੰਆਂ ਆ, ਇਹਦਾ ਅਸਰ ਕਿੰਨੇ ਲੋਕਾਂ ਤੇ ਹੋਣਾ, ਕਿੰਨੇ ਬੱਚੇ ਤੁਸੀਂ ਦੇਖ ਰਹੇ ਆ, ਛੋਟੇ ਛੋਟੇ ਬੱਚੇ।
ਕੋਈ ਪ੍ਰਬੰਧ ਨਹੀਂ। ਇਹ ਵਿਚਾਰੇ ਲੋਕ ਆਪਣੀ ਜ਼ਿੰਮੇਵਾਰੀ ਤੇ ਆਪਣੇ ਘਰਾਂ 'ਚ, ਆਹ ਛੋਟੇ ਛੋਟੇ ਬੱਚੇ ਦੇਖੋ, ਇਹਨਾਂ ਦੀ ਉਮਰ ਖੇਡਣ ਦੀ ਆ, ਇਹ ਬਾਲਟੀਆਂ ਚੱਕ ਕੇ ਆਪਣੇ ਘਰ ਦੀ ਅੱਗ ਬੁਝਾ ਰਹੇ ਆ। ਤੇ ਇਹ ਤੋਂ ਮਾੜੀ ਗੱਲ, ਸ਼ਰਮ ਵਾਲੀ ਗੱਲ ਕਿਹੜੀ ਹੋ ਸਕਦੀ ਆ?
ਆਲੇ ਦੁਆਲੇ ਦੀ ਵੀ ਬੁਝਾ
ਜੇ ਭਾਜੀ ਇਹਨਾਂ ਨੂੰ ਅੱਗ ਲੱਗ ਜਾਂਦੀ ਤਾਂ ਇਹਨਾਂ ਨੂੰ ਫਿਰ ਕੌਣ ਬਚਾਉਂਦਾ?
ਅ,
ਹੂੰ
ਇਹਦਾ ਕੌਣ ਜ਼ਿੰਮੇਵਾਰ ਸੀਗਾ?
ਤੂੰ ਦੇਵਰਾਜ ਦਾ ਮੁੰਡਾ?
ਹਾਂਜੀ,
ਇੱਥੇ ਲਿਖਿਆ ਨਾ ਦੇਵਰਾਜ।
ਬੇਬੇ ਵੀ ਲਿਖਿਆ, ਬੇਬੇ ਵੀ
ਬੇਬੇ ਵੀ ਹੈਗੀ ਆ, ਬੇਬੇ ਤਾਂ ਉਹ ਖੜੀ ਆ ਜੀ।
ਬੇਬੇ ਵੀ ਲਿਖਿਆ। ਚਲੋ
ਬੇਬੇ ਤੇ ਖੜੀ ਆ ਦੇਖੋ।
ਪਰ ਬਹੁਤ ਭਾਜੀ ਵਿਚਾਰੇ ਬੱਚੇ ਕਾਦੇ ਲੱਗੇ ਹੋਏ, ਜੇ ਇਹਨਾਂ ਦੇ ਵਿੱਚ ਕਿਸੇ ਨੂੰ ਵੀ ਅੱਗ ਲੱਗ ਜਾਂਦੀ ਤਾਂ ਕੋਈ ਨਹੀਂ ਸੀ ਇਹਨਾਂ ਦੀ ਜਾਨ ਦਾ ਜ਼ਿੰਮੇਵਾਰ।
ਬੇਬੇ ਕਿੱਥੇ ਤੇਰੀ? ਆਹ ਦਿਖਾਓ ਤੁਹਾਡਾ ਮੁੰਡਾ। ਆਓ ਬਲਵੀਰ ਜੀ ਕਿੱਥੇ ਨੇ? ਆਓ ਆਓ ਜੀ ਆਓ। ਹੂੰ ਅੱਛਾ ਮੈਂ ਜੀ ਜੀ
ਅ, ਇਸ ਤਰ੍ਹਾਂ ਆ, ਅਸੀਂ ਹੁਣ ਫਿਰ ਦੁਬਾਰਾ ਰਿਕੁਐਸਟ ਕੀਤੀ ਆ ਕਿ ਕੰਮ ਇਹ ਪ੍ਰਸ਼ਾਸਨ ਦਾ ਆ। ਗੱਡੀ ਅਸੀਂ ਇਹ ਦੱਸਿਆ ਅੱਗ ਲੱਗੀ ਆ, ਹੁਣ ਇਹ ਸਾਡੀ ਜ਼ਿੰਮੇਵਾਰੀ ਜਾਂ ਇਹਨਾਂ ਲੋਕਾਂ ਦੀ ਜ਼ਿੰਮੇਵਾਰੀ ਤਾਂ ਨਹੀਂ ਗੱਡੀ ਕਿੱਥੋਂ ਆਣੀ ਆ, ਇਹ ਪ੍ਰਸ਼ਾਸਨ ਨੇ ਮੰਗਾ ਕੇ ਦੇਣੀ ਆ। ਜਦੋਂ ਲੋਕ ਮਰ ਜਾਣਗੇ ਕਿ fire ਬ੍ਰਿਗੇਡ ਦੀਆਂ ਗੱਡੀਆਂ ਉਦੋਂ ਆਉਣਗੀਆਂ? ਜ਼ਿਲ੍ਹਾ ਪ੍ਰਸ਼ਾਸਨ ਉਦੋਂ ਜਾਗੂਗਾ?
ਇੱਕ ਵੀ ਅਫਸਰ ਨਹੀਂ ਪਹੁੰਚਿਆ ਅਜੇ ਤੱਕ, ਇੱਕ ਵੀ ਅਫਸਰ ਪ੍ਰਸ਼ਾਸਨ ਦਾ ਨਹੀਂ ਪਹੁੰਚਿਆ ਇੱਥੇ।
ਤੇ ਜਿਹੜੀ ਸਰਕਾਰ ਆ,
ਕੋਈ ਤਿੰਨ ਘੰਟੇ ਤੋਂ ਜ਼ਿਆਦਾ ਅੱਗ ਲੱਗੀ ਅੱਗ।
ਕਿਆ ਸਰਕਾਰ ਦੇ ਜਿਹੜੇ ਸਰਕਾਰ ਦੇ ਨੁਮਾਇੰਦੇ ਆ, ਕਿਆ ਉਹਨਾਂ ਨੂੰ ਜਿਹੜੀ ਆ ਚਾਰ ਘੰਟੇ ਦੀ ਅੱਗ ਲੱਗੀ ਆ, ਕਿਆ ਉਹਨਾਂ ਨੂੰ ਇਹ ਦਿਖਾਈ ਨਹੀਂ ਦੇ ਰਹੀ? ਅੱਜ ਵੋਟਾਂ ਦਾ ਮੰਗ ਰਹੇ ਆ, ਅੱਜ ਲੋਕਾਂ ਦੇ ਅੰਦਰ ਘਰਾਂ ਦੇ ਵਿੱਚ ਲੱਗੀ ਅੱਗ, ਇਹ ਛੋਟੇ ਛੋਟੇ ਬੱਚੇ, ਇਹ ਬੀਬੀਆਂ, ਉਹਨਾਂ ਨੂੰ ਦਿਖਾਈ ਨਹੀਂ ਦਿੰਦੀਆਂ? ਮੈਂ ਬਾਰ-ਬਾਰ ਅਫਸਰਾਂ ਨੂੰ ਫੋਨ ਕਰ ਰਿਹਾ। fire ਬ੍ਰਿਗੇਡ ਅਫਸਰ ਦਾ ਜਵਾਬ ਕੀ ਆ ਕਿ ਮੇਰੇ ਕੋਲ ਦੋ ਗੱਡੀਆਂ ਜੀ, ਬਾਕੀ ਵੀ ਆਈ ਪੀ ਡਿਊਟੀ ਤੇ ਲੱਗੀਆਂ ਆ। ਤੇ ਮੈਂ ਉਹਨੂੰ ਇਹ ਸੀਗਾ ਵੀ ਕੀ ਇਹ ਲੋਕ ਵੀ ਆਈ ਪੀ ਨਹੀਂ ਹੈਗੇ?
ਜੀ ਜੀ ਜੀ
ਜੇ ਕੱਲ੍ਹ ਨੂੰ ਇਹਨਾਂ ਦੇ ਘਰਾਂ ਦਾ ਨੁਕਸਾਨ ਹੋ ਗਿਆ ਤਾਂ ਕਿਸ ਨੇ ਭਰਪਾਈ ਕਰਨੀ ਇਹਨਾਂ ਦੀ?
ਜੀ ਜੀ
ਸੋ ਇਸ ਕਰਕੇ ਮੈਂ ਦੁਬਾਰਾ ਪ੍ਰਸ਼ਾਸਨ ਨੂੰ ਇਹ ਬੇਨਤੀ ਵੀ ਕਰਦਾ ਔਰ ਚੇਤਾਵਨੀ ਵੀ ਦਿੰਦਾ ਕਿ ਜੇ ਤੁਸੀਂ ਇਹਨਾਂ ਲੋਕਾਂ ਦੀ ਗੱਲ ਨਾ ਸੁਣੀ ਤਾਂ ਇਹ ਨਾ ਹੋਵੇ ਇਹ ਅੱਗ ਅੱਜ ਇਹਨਾਂ ਦੇ ਘਰਾਂ 'ਚ ਲੱਗੀ ਹੈ, ਕੱਲ੍ਹ ਨੂੰ ਤੁਹਾਡੇ ਘਰਾਂ ਤੱਕ ਵੀ ਇਹ ਸੇਕ ਆ ਸਕਦਾ।
ਜੀ ਜੀ ਦੇਖੋ ਸੇਕ ਤਾਂ ਜਾ ਰਿਹਾ, ਧੂੰਆਂ ਤਾਂ ਜਾਣਾ ਹੀ ਹੈ, ਟਰੈਵਲ ਤਾਂ ਕਰਨਾ ਹੀ ਹੈ।
ਲੇਕਿਨ ਉਹ ਉਹ ਏਸੀ 'ਚ ਬੈਠੇ, ਉਹਨਾਂ ਨੂੰ ਕੀ ਪਤਾ ਜੀ ਇਹਨਾਂ ਲੋਕਾਂ ਦੀਆਂ ਤਕਲੀਫਾਂ ਦਾ।
ਦੇਖੋ ਆ ਵਿਜੇ ਤਸਵੀਰ ਦਿਖਾਓ ਇੱਕ ਮਿੰਟ ਖਾਲਸੇ। ਆ ਬੱਚੇ ਟੀ-ਸ਼ਰਟ ਤੇ ਲਿਖਿਆ ਲਵ ਐਂਡ ਪੀਸ, ਪਰ ਕੀ ਇਹਨਾਂ ਨੂੰ ਲਵ ਤੇ ਪੀਸ ਮਿਲ ਰਿਹਾ? ਪੀਸ ਤਾਂ ਨਹੀਂ ਮਿਲ ਰਿਹਾ, ਇੱਕ ਚੀਜ਼ ਸਹੀ ਮਿਲ ਰਹੀ ਆ। ਆਹ ਮੁੰਡੇ ਤੇ ਲਿਖਿਆ ਲੂਸ, ਇਹ ਦੱਸ ਰਿਹਾ ਕਿ ਚਿਹਰਾ ਲੂਸ ਹੋ ਗਿਆ ਹੁਣ ਤਾਂ ਉਡੀਕਦੇ ਉਡੀਕਦੇ। ਆਹ ਮੁੰਡਾ ਕਹਿੰਦਾ ਨਿਊਯਾਰਕ, ਇਹ ਕਹਿੰਦਾ ਸ਼ਾਇਦ ਸਾਨੂੰ ਡੌਂਕੀ ਲਾ ਕੇ ਫਿਰ ਨਿਊਯਾਰਕ ਹੀ ਜਾਣਾ ਪੈਣਾ, ਇੱਥੇ ਤਾਂ ਕੋਈ ਹਾਲਾਤ ਨਹੀਂ ਹੈਗੇ, ਹਾਲਾਤ ਸਾਰੇ ਮਾੜੇ ਆ। ਆ ਵੀ ਕਹਿੰਦਾ ਚਿਹਰਾ ਲੂਸ ਹੈ। ਬੱਚੇ ਚਿਹਰੇ ਤਾਂ ਦੇਖੋ ਇੱਕ ਵਾਰੀ ਯਾਰ, ਖਾਲਸਾ ਜੀ ਨੇ ਜਿਹੜੀ ਗੱਲ ਕੀਤੀ ਹੈ, ਖੇਡਣ ਦੀ ਉਮਰ ਹੈ, ਇਹ ਅੱਗਾ ਬੁਝਾ ਰਹੇ ਆ, ਇਹ ਕੀ ਇਹਨਾਂ ਨੂੰ ਮਿਲ ਰਿਹਾ?
ਉਹਨਾਂ ਦੇ ਪੈਰ ਦੇਖੋ, ਕੰਡੇ ਕਿੱਦਾਂ ਉਹਨਾਂ ਦੇ ਚੁਭੇ ਹੋਏ ਆ।
ਹੂੰ ਕੰਡੇ ਲੱਗੇ ਹੋਏ ਆ। ਖਾਲਸਾ ਜੀ ਨੇ ਜਿਹੜੀਆਂ ਗੱਲਾਂ ਕੀਤੀਆਂ ਉਹ ਜਾਇਜ਼ ਆ ਕਿ ਇਹ ਕੀ ਇੰਪੋਰਟੈਂਟ ਨਹੀਂ ਆ?
ਸ਼ੂਜ਼ ਵਗੈਰਾ ਇਹਨਾਂ ਦੇ ਪੈਰ ਦਿਖਾਓ ਇੱਕ ਵਾਰੀ ਲੋਕਾਂ ਨੂੰ।
ਦਿਖਾਓ ਜੀ ਬੱਚੇ ਦੇ ਆ ਦਿਖਾਓ,
ਆ ਦੇਖੋ ਪੈਰ ਦਿਖਾਓ,
ਆਹ ਦੇਖੋ ਭਾਜੀ ਇੱਧਰ ਕੰਡੇ।
ਆਹ ਦਿਖਾਓ। ਹੂੰ ਆਹ ਮੁੰਡਾ ਦੇਖੋ ਕਿੰਨੀ ਮਿਹਨਤ ਕਰ ਰਿਹਾ,
ਆ ਆ ਪੈਰ ਦੇਖੋ ਨਿਆਣੇ ਆ ਦੇਖੋ ਤੇ ਨਿਆਣੇ ਦੇ ਪੈਰ ਦੇਖੋ ਕਿੱਦਾਂ ਦੇ ਹੋਏ।
ਔਰ ਯਕੀਨ ਮੰਨਿਓ ਇੱਥੇ ਖੜਨਾ ਬਹੁਤ ਔਖਾ, ਆਲੇ ਦੁਆਲੇ ਕੋਈ ਛਾਂ ਨਹੀਂ ਆ, ਸਿੱਧਾ ਸੇਕ ਪੈਂਦਾ ਔਰ ਲੂ ਵੀ ਲੱਗ ਸਕਦੀ ਆ ਸਾਰਿਆਂ ਨੂੰ।
ਨਿਸ਼ਾਨ
ਸਾਰੇ ਤਕਲੀਫ 'ਚ ਬਹੁਤ ਨੇ ਇਸ ਇਸ ਵੇਲੇ, ਤੱਤੇ ਕਾਇਆ ਲੱਗੇ ਆ ਬਚਾਉਣ ਨੂੰ, ਘਰਾਂ ਨੂੰ ਬਚਾਉਣ ਨੂੰ ਲੱਗੇ ਆ। ਸਿਰਫ ਇੱਕੋ ਹੀ ਲੀਡਰ ਪਹੁੰਚਿਆ, ਕੋਈ ਹੋਰ ਕੋਈ ਨੁਮਾਇੰਦਾ ਨਹੀਂ ਪਹੁੰਚਿਆ। ਉੱਨੀ ਦੇ ਉੱਨੀ ਨੁਮਾਇੰਦਿਆਂ ਨੂੰ ਇੱਥੇ ਹੋਣਾ ਚਾਹੀਦਾ ਸੀ।
ਉਨੀ ਸਾਡੀ ਮਦਦ ਕਰਦੇ ਵਿਚਾਰੇ ਆਏ ਹੋਏ ਆ।
ਮੈਂ ਤਾਂ ਕਹਿੰਦਾ ਇਸ ਟਾਈਮ ਇਹਨਾਂ ਨੂੰ ਇੱਥੇ ਹੀ ਆਪਣੀ ਸਭਾ ਲਾ ਲੈਣੀ ਚਾਹੀਦੀ ਸੀ, ਉੱਨੀ ਦੇ ਉੱਨੀ ਐਮਸੀਆਂ ਨੂੰ।
ਪ੍ਰਧਾਨ ਜਿੰਨੇ ਵੀ ਸਾਰਿਆਂ ਨੂੰ ਇੱਥੇ ਪਹੁੰਚਣਾ ਚਾਹੀਦਾ ਸੀਗਾ ਕਿ ਔਖੀ
ਹਿੰਮਤ ਕਿਹਦੀ ਲੈਣੀ ਸੀ? ਹਿੰਮਤ ਕਿਹਦੀ ਲੈਣੀ ਹੈ? ਹਿੰਮਤ ਹੋਵੇ ਕਿਤੇ ਦੀ ਹੀ ਹੈ।
ਇਹਨਾਂ ਦੀ ਹਿੰਮਤ।
ਇਹ ਮੇਰੀ ਮੇਰੀ ਸੂਰੀ ਸਾਹਿਬ ਗੱਲ ਸੁਣੋ ਮੇਰੇ, ਐਮਸੀ ਬਣਨਾ ਬਹੁਤ ਬੜੀ ਚੀਜ਼ ਆ। ਉਹ ਉਹ ਇੱਕ- ਇੱਕ ਆ ਦੁਨੀਆ ਉਹਦੇ ਸਿਰ ਤੇ ਹੁੰਦੀ ਹੈਗੀ ਉਹਦੇ ਦੇ ਵੀ ਉਹ ਸਾਡੇ ਬੰਦੇ ਸਾਡੇ ਬੱਚੇ ਆ, ਲੇਕਿਨ ਉਹਦੇ ਸਿਰ ਜੂੰ ਨਹੀਂ ਸਰਕਦੀ ਹੈਗੀ।
ਐਮਸੀਆਂ ਦੀ ਪਹਿਚਾਣ ਕਿਸ ਚਿਹਰੇ ਨਾਲ ਕਰੀਏ? ਕੋਈ ਕਿਸੇ ਪਾਰਟੀ ਜਾਈ ਜਾਂਦਾ, ਕੋਈ ਕਿਸੇ 'ਚ ਜਾਈ ਜਾਂਦਾ, ਕਿਹਨੂੰ ਕਹੀਏ ਅਸੀਂ?
ਦਲ ਬਦਲੂਆਂ ਨੂੰ ਸਾਂਭਣ ਤੇ ਲੱਗੇ ਹੋਏ ਆ, ਵਿੱਚ ਇੱਥੇ ਨਹੀਂ ਪਹੁੰਚ ਰਹੇ।
ਬਸ ਆਹ ਤਾਂ ਗੱਲ
ਪ੍ਰਧਾਨ ਕਿੰਨੇ ਲੱਗੇ ਆ?
ਦਲ ਬਦਲੂਆਂ ਨੂੰ ਸਾਂਭਣ ਤੇ ਲੱਗੇ ਹੋਏ ਆ ਕਿ ਇਧਰੋਂ ਜਿਹੜਾ ਉਧਰ ਨਾ ਜਾਵੇ, ਕੋਈ ਇੱਧਰ ਉੱਧਰ ਨਾ ਜਾਵੇ। ਇਸ ਕਰਕੇ ਉਹਨਾਂ ਨੂੰ ਇਹ ਇਹ ਕੰਮ ਜ਼ਰੂਰੀ ਨਹੀਂ ਹੈਗਾ, ਉਹਨਾਂ ਨੂੰ ਆਪਣੀਆਂ ਪਾਰਟੀਆਂ ਦੇ ਨੁਮਾਇੰਦੇ ਸਾਂਭਣੇ ਜ਼ਰੂਰੀ ਹੈ।
ਅੱਛਾ, ਤੁਹਾਨੂੰ ਹੈਰਾਨਗੀ ਹੁੰਦੀ, ਇੱਕ ਦਿਨ ਆ ਕੇ ਲੀਡਰ ਦਰਵਾਜ਼ਾ ਖੜਕਾਉਂਦੇ ਆ, ਕਹਿੰਦੇ ਫਲਾਨੀ ਪਾਰਟੀ ਨੂੰ ਬਾਜੋ, ਦੂਜੇ ਦਿਨ ਦਰਵਾਜ਼ਾ ਖੜਕਾਉਂਦੇ ਇਹਨੂੰ ਪਾ ਦਿਓ ਜੀ।
ਮੈਂ ਸਿੱਧਾ ਦੱਸਿਆ, ਕਾਂਗਰਸ ਵਾਲੀ ਪਾਰਟੀ ਆਈ ਹੈਗੀ ਹੈ। ਮੈਂ ਗੱਲ ਸੁਣੋ ਮੇਰੀ, ਜਿਹੜਾ ਇੱਕ ਬੰਦਾ ਨੁਮਾਇੰਦਾ ਖੜਾ ਉਹ ਤਾਂ ਸਾਨੂੰ ਦਿਖਾ ਦਿਓ ਕੌਣ ਆ। ਉਹ ਇਹਨੂੰ ਵੀ ਕੀ ਕਰਨਾ ਜੇ ਤੂੰ ਲੈ ਕੇ ਆ ਗਏ ਹੈ।
ਜੀ ਜੀ
ਹਾਂ ਜੀ, ਇਹ ਆ ਤਾਂ ਭਤੀਜਾ, ਭਤੀਜੇ ਨੂੰ ਮੈਂ ਕੀ ਕਰਨਾ ਦੱਸੋ?
ਜੇ ਉਹ ਇੱਥੇ ਆ ਗਏ ਅੱਗ ਬੁਝਾਉਣ ਤਾਂ ਏਸੀ ਦੇ ਵਿੱਚ ਕੌਣ ਬੈਠੂਗਾ ਇੰਨੀ ਗਰਮੀ 'ਚ?
ਚਲੋ ਕਿ ਜਾਮੇ ਗੱਲ ਕਿਉਂ ਕਰਾਂਗੇ ਅਸੀਂ?
ਚਲੋ ਖਾਲਸਾ ਜੀ, ਹਲੇ ਮੇਰੇ ਖਿਆਲ ਪ੍ਰਸ਼ਾਸਨ ਆ। ਨਹੀਂ, ਅਸੀਂ ਪਹਿਲਾਂ ਆਏ ਉਧਰ ਦਿਖਾਈ ਜੀ, ਦਿਖਾਈ ਹੈ ਜੀ, ਪਹਿਲਾਂ ਵੀ ਆਏ ਅਸੀਂ, ਇੱਥੇ ਹੀ ਸੀਗੇ।
ਉੱਥੋਂ ਖੇਤ ਦੇਖ ਲਓ, ਤੂੜੀ ਦੇ ਕੁੱਪ ਨੂੰ ਅੱਗ ਪੈ ਜਾਂਦੀ, ਘਰਾਂ ਤੱਕ ਪਹੁੰਚਣੀ, ਸਿਲੰਡਰ।
ਦਿਖਾ ਕੇ ਗਏ। ਦੇਖੋ ਜਿਹੜੇ ਦਮੇ ਦੇ ਮਰੀਜ਼ ਆ, ਜਿਹੜੇ ਅਸਥਮੇ ਦੇ ਮਰੀਜ਼ ਆ, ਉਹਨਾਂ ਲਈ ਤਾਂ ਬਹੁਤ ਔਖਾ। ਮਾਤੇ ਤੁਹਾਡਾ ਮੁੰਡਾ ਬਹੁਤ ਦਲੇਰ ਆ, ਚੰਗੀ ਗੱਲ ਹੈ। ਸਾਰੇ ਜਿਹੜੇ ਲੱਗੇ ਆ ਇਹ ਮਿਹਨਤ ਕਰਨ, ਪਰ ਹਾਲ ਕੋਈ ਨਹੀਂ ਆ। ਇਹ ਜਿੰਨਾ ਮਰਜ਼ੀ ਕਰ ਲੈਣ, ਅੱਗ ਫੇਰ ਫੈਲਦੀ ਆ, ਅੱਗ ਫੇਰ ਵੱਧਦੀ ਆ। fire ਬ੍ਰਿਗੇਡ ਵਾਲਿਆਂ ਨਾਲ ਮੇਰੀ ਸਵੇਰੇ ਗੱਲ ਹੋਈ, ਉਹ ਕਹਿੰਦੇ ਕਿ ਜੀ ਦੋ ਢਾਈ ਦਿਨ ਲੱਗ ਜਾਣੇ ਇਹਨੂੰ ਬੁਝਾਉਣ 'ਚ, ਪਰ ਫਿਰ ਵੀ ਇਹਨਾਂ ਦਾ ਨਾਮ ਅੱਗ ਬੁਝਾਉਣ ਵਾਲਿਆਂ 'ਚ ਆ, ਲਾਉਣ ਵਾਲਿਆਂ 'ਚ ਨਹੀਂ ਆ। ਇਸ ਗੱਲ ਦੀ ਮੈਨੂੰ ਸੰਤੁਸ਼ਟੀ ਆ। ਪਰ ਜਿਹੜੇ ਦਾਅਵੇ ਕਰਦੇ, ਵਾਅਦੇ ਕਰਦੇ, ਜਿਨ੍ਹਾਂ ਦੇ ਹੱਥ 'ਚ ਪਾਵਰ ਆ, ਉਹ ਹੱਥ ਸਿਰਫ ਵੋਟਾਂ ਮੰਗਣ ਲਈ ਆ, ਭੀਖ ਮੰਗਣ ਲਈ ਆ, ਦੇਣ ਲਈ ਕੱਖ ਨਹੀਂ ਉਹਨਾਂ ਕੋਲ। ਆਹ ਬੱਚੇ ਦੇਖੋ ਯਾਰ ਕਿੰਨੇ ਪਿਆਰੇ ਆ, ਔਰ ਰੱਬ ਨਾ ਕਰੇ ਐਨੀ ਇੱਥੇ ਦੇਖੋ ਹਵਾ ਤੇਜ਼ ਚੱਲਦੀ, ਲੂਹ ਲੱਗ ਜਵੇ, ਕੋਈ ਮਿਸਹੈਪਨ ਹੋ ਜਵੇ, ਕੌਣ ਰਿਸਪੌਂਸੀਬਲ ਆ? ਜ਼ਿੰਮੇਵਾਰ ਜਿਹੜੇ ਲੋਕੀ ਜ਼ਿੰਮੇਵਾਰੀ ਮੰਗਦੇ ਆ, ਹੁਣ ਆ ਕੇ ਖੜ ਜਾਂਦੇ ਯਾਰ ਇਹ ਲੋਕ ਤੁਹਾਡੇ ਨਾਲ ਖੜ ਜਾਂਦੇ, ਪਰ ਕੋਈ ਨਹੀਂ ਖੜਿਆ। ਬਹੁਤ ਅਫਸੋਸ
ਕਹਿੰਦੇ ਸੀਗੇ ਵੀ ਸਾਨੂੰ ਇੰਨੇ ਚੱਕਰ ਆਉਣ ਲੱਗ ਪਏ ਇੱਥੇ, ਅਸੀਂ ਗਿਰ ਜਾਣਾ। ਇਹਨਾਂ ਨੂੰ ਵਿਚਾਰਿਆਂ ਨੂੰ ਪਾਣੀ ਪਿਲਾਇਆ ਲਿਆ ਕੇ।
ਚਲੋ ਚਲੋ ਠੀਕ ਹੈ ਜੀ, ਬਹੁਤ ਸ਼ੁਕਰੀਆ, ਪਰ ਅਫਸੋਸ ਵਾਲੀ ਗੱਲ, ਬਹੁਤ ਅਫਸੋਸ ਵਾਲੀ ਗੱਲ।